ਜਿਹੜਾ ਹੱਕ ਕਿਸੇ ਦਾ ਖਾਵੇ, ਜਿਹੜਾ ਹੱਕ ਕਿਸੇ ਦਾ ਖਾਵੇ, ਨਰਕੋਂ ਭੈੜੀ ਜੂਨ ਹੰਢਾਵੇ। ਜਿਹੜਾ ਹੱਕ ਕਿਸੇ ਦਾ ਖਾਵੇ, ਨਰਕੋਂ ਭੈੜੀ ਜੂਨ ਹੰਢਾਵੇ। ਆਪਣੀ ਕੀਤੀ ਦਾ ਫਲ ਪਾਵੇ, ਤੋਬਾ ਕਰੇ ਗੁਨਾਹਾਂ ਤੋਂ। ਸਮਾਂ ਕੀਮਤੀ ਬਖਸ਼ ਦਵੀਂ, ਚੰਗੇ ਕੰਮ ਲੈ ਲਵੇ ਸਾਹਾਂ ਤੋਂ। ਸਮਾਂ ਕੀਮਤੀ ਬਖਸ਼ ਦਵੀਂ, ਚੰਗੇ ਕੰਮ ਲੈ ਲਵੇ ਸਾਹਾਂ ਤੋਂ। ਨਾ ਹੋਣ ਹੱਥਾਂ ਵਿੱਚ ਮੋਰੀਆਂ, ਦੂਰ ਹੋਵਣ ਸਭੇ ਕਮਜ਼ੋਰੀਆਂ। ਨਾ ਕਰਾਂ ਗੱਲਾਂ ਕੋਰੀਆਂ, ਨਾ ਹੀ ਭਟਕਾਂ ਰਾਹਾਂ ਤੋਂ। ਸਮਾਂ ਕੀਮਤੀ ਬਖਸ਼ ਦਵੀਂ, ਚੰਗੇ ਕੰਮ ਲੈ ਲਵਾਂ ਸਾਹਾਂ ਤੋਂ। ਸਮਾਂ ਕੀਮਤੀ ਬਖਸ਼ ਦਵੀਂ, ਚੰਗੇ ਕੰਮ ਲੈ ਲਵੇ ਸਾਹਾਂ ਤੋਂ।
ਜਿਹੜਾ ਹੱਕ ਕਿਸੇ ਦਾ ਖਾਵੇ, ਜਿਹੜਾ ਹੱਕ ਕਿਸੇ ਦਾ ਖਾਵੇ, ਨਰਕੋਂ ਭੈੜੀ ਜੂਨ ਹੰਢਾਵੇ। ਆਪਣੀ ਕੀਤੀ ਦਾ ਫਲ ਪਾਵੇ, ਤੋਬਾ ਕਰੇ ਗੁਨਾਹਾਂ ਤੋਂ। ਸਮਾਂ ਕੀਮਤੀ ਬਖਸ਼ ਦੇਵੀਂ, ਚੰਗੇ ਕੰਮ ਲੈ ਲਵੇ ਸਾਹਾਂ ਤੋਂ।